ਬੇਸ਼ੱਕ ਕਮਰ ਕੱਸ ਲਈ ਗਈ ਆ, ਪਰ ਹੁਣ ਦਲ ਬਦਲੀਆਂ ਦਾ ਦੌਰ ਵੀ ਸ਼ੁਰੂ ਹੋ ਜਾਵੇਗਾ ਤੇ ਅਸਤੀਫਿਆਂ ਦਾ ਦੌਰ ਵੀ ਸ਼ੁਰੂ ਹੋ ਜਾਵੇਗਾ ਤੇ ਅਸਤੀਫਿਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਨੌਜਵਾਨ ਆਗੂ ਅਤੇ ਹਲਕਾ ਡੇਰਾ ਬਾਬਾ ਨਾਨਕ ਤੋਂ ਮਾਰਕੀਟ ਕਮੇਟੀ ਦੇ ਡੇਰਾ ਬਾਬਾ ਨਾਨਕ ਦੇ ਚੇਅਰਮੈਨ ਅਤੇ ਜ਼ਿਲ੍ਹਾ ਸਪੋਰਟਸ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਜਗਜੀਤ ਸਿੰਘ ਕਾਹਲੋਂ ਵੱਲੋਂ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਤੇ ਨਾਲ ਹੀ ਕਿਹਾ ਕਿ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਰਿਹਾ। ਤਾਂ ਕਿਹਾ ਕਿ ਜਿਨ੍ਹਾਂ ਸਿਧਾਂਤਾਂ ਦੀ ਗੱਲ ਕਰਕੇ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਸੀ ਤਾਂ ਉਹ ਸਿਧਾਂਤਾਂ ਦੇ ਉੱਤੇ ਚੱਲਦੀ ਹੋਈ ਨਜ਼ਰ ਨਹੀਂ ਆ ਰਹੀ। ਬੇਅਦਬੀਆਂ ਦਾ ਇਨਸਾਫ ਦਿਵਾਉਣ ਦੀ ਗੱਲ ਕਹੀ ਗਈ ਸੀ ਤਾਂ ਬੇਅਦਬੀਆਂ ਦਾ ਇਨਸਾਫ ਨਹੀਂ ਮਿਲਿਆ। ਹੋਰ ਬਹੁਤ ਵਾਅਦੇ ਕੀਤੇ ਗਏ ਸੀ ਪਰ ਉਹ ਵਾਅਦੇ ਪੂਰੇ ਨਹੀਂ ਹੋਏ, ਜਿਸ ਦੇ ਕਰਕੇ ਉਹਨਾਂ ਨੇ ਇਹ ਅਸਤੀਫਾ ਦਿੱਤਾ। ਤੇ ਹੁਣ ਜੇਕਰ ਕੋਈ ਉਹਨਾਂ ਨੂੰ ਮਨਾਉਂਦਾ ਜਾਂ ਕੁਝ ਕਹਿੰਦਾ ਤਾਂ ਵਾਪਸ ਉਹ ਅਸਤੀਫਾ ਨਹੀਂ ਲੈਣਗੇ, ਇਸ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਤਾਂ ਕਾਫੀ ਨਾਰਾਜ਼ਗੀ ਜਿਹੜੀ ਆ ਆਮ ਆਦਮੀ ਪਾਰਟੀ ਦੇ ਇਸ ਚੇਅਰਮੈਨ ਦੇ, ਨੌਜਵਾਨ ਆਗੂ ਦੇ ਵਿੱਚ ਪਾਈ ਜਾ ਰਹੀ ਆ, ਕਿਉਂਕਿ ਸਿਧਾਂਤਾਂ ਦੀ ਗੱਲ ਕੀਤੀ ਸੀ ਆਮ ਆਦਮੀ ਪਾਰਟੀ ਨੇ, ਸਿਧਾਂਤਾਂ ਦੇ ਉੱਤੇ ਚੱਲਦੀ ਨਜ਼ਰ ਨਹੀਂ ਆ ਰਹੀ। ਕੀ ਕੁਝ ਕਹਿ ਰਹੇ ਨੇ, ਜ਼ੁਬਾਨੀ ਸੁਣਾਉਂਦੇ ਆ ਤੁਹਾਨੂੰ ਜਗਜੀਤ ਸਿੰਘ ਕਾਹਲੋਂ।
ਉਹ ਪਠਾਨ ਮਾਜਰਾ ਜੀ ਵਾਲਾ ਵੀ ਆ ਗਿਆ ਨਾ।
ਤੁਸੀਂ ਹੁਣ ਕਹਿ ਕਹਿ ਕੇ ਪਾਣਾ ਦੇ ਕੋਈ।
ਨਹੀਂ, ਉਹੀ ਮੈਂ ਕਹਿੰਦਾ ਇਹ ਹੁਣ ਪਤਾ ਕਿਤੇ ਇੱਧਰ ਨੂੰ ਨਾ ਕੋਈ ਕੰਮ ਕੰਮ ਤੋਂ ਉਦਾਂ ਜਿੰਨੀ ਲੋਕਾਂ ਨੂੰ ਉਮੀਦ ਸੀ ਨਾ, ਲੋਕ ਮਾਯੂਸ ਹੀ ਨੇ।
ਹੂੰ ਵੇਖੋ, ਇੰਟਰਵਿਊ ਚੱਲਦੀਆਂ ਰਹਿੰਦੀਆਂ ਨੇ ਹੜ੍ਹਾਂ ਨੂੰ ਲੈ ਕੇ, ਲੋਕ ਕੀ ਕੁਝ ਨਹੀਂ ਕਹਿਣ ਦੇ।
ਆਹੋ, ਹਾਂ, ਨਹੀਂ ਨਹੀਂ, ਹੁਣ ਤੇ
ਭਾਈ ਰਘਬੀਰ ਸਿੰਘ ਭਾਈ ਰਘਬੀਰ ਸਿੰਘ ਨੇ ਕੀ ਕਿਹਾ ਵਾ ਵੀ ਜਿਹੜਾ ਸਾਸਕ ਨੂੰ ਰਾਜ ਨਹੀਂ ਨਾ ਕਰਨਾ।
ਆ ਬਿਲਕੁਲ ਬਿਲਕੁਲ
ਫਿਰ ਉਹਨਾਂ ਸਪੈਸ਼ਲ ਕਿਹਾ ਵੀ ਜੇ ਚਲਾਉਣੀ ਆ ਤਾਂ ਫਿਰ ਮੈਂ ਬੋਲਾਂ, ਫਿਰ ਮੈਂ ਬੋਲਾਂ ਜੇ ਚਲਾਉਣੀ ਤਾਂ।
ਆਹੋ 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 ਕਿਹਾ ਵੀ ਪੂਰੀ ਆਹ
ਕੀ ਗੱਲ ਕਹਿਤੀ ਉਹਨਾਂ ਭਾਈ ਰਘਬੀਰ ਸਿੰਘ ਨੇ।
ਹਾਂ,
ਤੇ ਵਡਾਲਾ ਜੀ ਨਾਲ ਵੀ ਗੱਲ ਹੋਈ, ਧਾਲੀਵਾਲ ਸਾਹਿਬ ਉਦੋਂ ਵੀ ਉਦੋਂ ਵੀ ਵੇਖੋ
ਗੱਡੀ ਚੋਂ ਬੋਲਣ ਡਿਆ ਉਹ ਹੁਣ ਠੀਕ ਗੱਲ ਆ,
ਵੇਖੋ ਜਿਹੜਾ ਬੰਦਾ ਥੋੜ੍ਹਾ ਅਣਖੀ ਟਾਈਪ ਹੈ ਨਾ, ਮੰਨ ਲਓ ਕਿ ਇਹਦੀ ਤਾਲ ਨਹੀਂ ਚੱਲਦਾ ਹੈਗਾ ਐਡੀ, ਉਹਦੇ ਮੂੰਹੋਂ ਜੋ ਕਿਤੇ ਨਾ ਕਿਤੇ ਤੇ ਬਾਹਰ ਆ ਜਾਂਦੀ, ਨਿਕਲਣਾ ਨਿਕਲਣਾ।
ਉਹ ਬਾਹਰ ਨਿਕਲਣਾ ਹੀ ਆ।
ਤੇ ਉਹਨਾਂ ਨਹੀਂ ਕੱਢਿਆ, ਚਲੋ ਹੋ ਸਕਦਾ ਕੀ ਕੋਈ ਕਾਰਨ ਆ, ਸਾਡੇ ਕੋਲ ਨਹੀਂ ਚਾਹਿਆ ਕਿ
ਠੀਕ ਹੈ, ਲੋਕਾਂ 'ਚ ਤਾਂ ਜਾਣਾ ਨਾ ਅਕਸਰ ਹੁਣ
ਜਾਣਾ ਹੀ ਹੈ। ਹੁਣ ਪਠਾਨ ਮਾਜਰੇ ਨੇ ਕੀ ਕਿਹਾ ਵੀ ਸਾਲ ਤੇ ਕਰਾਂਗਾ ਮੈਂ ਕੀ ਲੈ ਕੇ ਆਉਣਾ ਲੋਕਾਂ ਨੂੰ।
ਹਾਂ ਬਿਲਕੁਲ।
ਅੱਜ ਲੋਕ ਜੋ ਮਰਜ਼ੀ ਕਰਨ, ਲੋਕ ਤੇ ਨਾਲ ਨੇ ਨਾ ਉਹਦੇ, ਲੋਕਾਂ ਤੋਂ ਝੂਠਾ ਤੇ ਨਹੀਂ ਪਿਆ, ਇਕੱਠ ਹੋਣਾ ਮਿਲੇ ਉਹਨੂੰ।
ਹੂੰ ਹੂੰ ਆਪਣੀ
ਲੋਕਾਂ ਤੋਂ ਝੂਠਾ ਤੇ ਨਹੀਂ, ਆਪਣੇ ਅੱਖਾਂ ਮੰਨ ਲਓ ਸ਼ੀਸ਼ੇ ਸਾਹਮਣੇ ਖਲੋ ਕੇ ਇਹ ਤਾਂ ਨਹੀਂ ਕਹੇਗਾ ਵੀ ਤੂੰ ਲੱਖ ਲਾਂਦਾ ਉਧਰ ਤੇ, ਤੂੰ ਐਮ ਐਲ ਏ ਬਣ ਗਿਆ, ਤੂੰ ਆਹ ਕੁਝ ਕੀਤਾ।
ਹੂੰ
ਅਸੀਂ ਇਹ ਤਾਂ ਨਾ ਕਵਾਂਗੇ, ਕਿਵੇਂ ਕਵਾਂਗੇ? ਉਹ ਹੁਣ ਨਹੀਂ ਛੱਡਦੇ, ਸਾਲ ਨੂੰ ਛੱਡਣੀ ਸੀ, ਪੱਕੀ ਤੇ ਮੰਨ ਨਹੀਂ ਲੈਣੀ, ਸਾਲ ਨੂੰ ਤਾਂ ਛੱਡਣੀ ਸੀ।
ਅੱਛਾ ਅੱਛਾ ਬਿਲਕੁਲ, ਇਹ ਗੱਲ ਤੇ ਗੱਲ ਠੀਕ ਹੈ, ਲੋਕਾਂ ਦੀ ਆ ਬਿਲਕੁਲ ਲੋਕਾਂ ਦੀ ਦਿੱਤੀ ਹੋਈ ਹੈ ਚੀਜ਼ ਹੈ, ਲੋਕਾਂ ਦੀ ਸਾਰੀ ਇਹੋ ਜਿਹਾ।
ਲੋਕਾਂ ਦੀ ਦਿੱਤੀ ਚੀਜ਼ ਆ, ਤੇ ਜੇ ਲੋਕਾਂ ਵਾਸਤੇ ਉਹ ਦੇਹੜੀ ਦਾ।
ਉਹ ਜਦੋਂ ਤੁਹਾਡੇ ਵਰਗੇ ਜਿਹੜੇ ਵਰਕਰ ਨੇ ਜਾਂ ਜਿਹੜੇ ਮੇਨ ਜਿਹੜੇ ਯੂਥ ਆ ਉਹ ਡੀਮੋਰਲਾਈਜ਼ ਹੋ ਜਾਣਗੇ ਤੇ ਆਪਣੇ ਆਪ ਕੰਮ ਤੇ ਪੁੱਠਾ ਗੇਰ ਉਹਨਾਂ ਨੂੰ ਦੇਖ।
ਵੇਖੋ, ਜਦੋਂ ਪਿੰਡਾਂ 'ਚ ਜਾਂਦੇ ਆਪਾਂ, ਮੰਨ ਲਓ ਸਰਪੰਚੀ ਲਾ ਲਓ ਸਾਡੀ, ਜਦੋਂ ਆਂਦੇ ਵੀ ਤੁਹਾਡਾ ਤੇ ਕਿਸੇ ਨੇ ਬਸਤਾ ਨਹੀਂ ਫੜਨਾ,
ਹੂੰ ਹੂੰ ਕਹਿੰਦੇ ਆ ਹੁਣ ਲੋਕ ਕਹਿਣ ਲੱਗ ਪਿਆ ਤੁਹਾਨੂੰ ਆਹੋ ਬਿਲਕੁਲ
ਮੰਨ ਲਓ ਮੇਨ ਬੰਦਾ, ਹੁਣ ਅਸੀਂ ਮੰਨ ਲਓ ਮੇਨ ਬੰਦੇ ਛੱਡਦੇ, ਸੌ ਤੋਂ ਪਲੱਸ ਪਹੁੰਚੇ ਨੇ ਆਪਾਂ। ਹੁਣ ਜਦੋਂ ਅਸੀਂ ਪਿੱਛੇ ਹੋ ਗਏ ਆ। Chairman Jagjit Singh Kahlon, market committee Dera Baba Nanak. ਵੇਖੋ ਜੀ, ਜਿਹੜੀ ਸੋਚ ਨੂੰ ਸਮਰਪਿਤ ਪਾਰਟੀ ਦੇ ਨਾਲ ਅਸੀਂ ਤੁਰੇ ਸੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ, ਉਹ ਮੈਨੂੰ ਲੱਗਦਾ ਵੀ ਉਹ ਸੋਚ ਨੂੰ ਅਪਣਾਇਆ ਨਹੀਂ ਗਿਆ ਪਾਰਟੀ ਵੱਲੋਂ।
ਲੋਕਾਂ ਨੂੰ ਪੁੱਛ ਕੇ ਫੈਸਲੇ ਲੈਣ ਵਾਲੀ ਸੱਤਾ 'ਚ ਆਉਣ ਵੇਲੇ ਸਰਕਾਰ ਜਿਹੜੀ ਆ, ਅੱਜ ਲੋਕਾਂ ਨੂੰ ਬਿਨ ਪੁੱਛੇ ਜਿਹੜੇ ਫੈਸਲੇ ਆ ਉਹਨਾਂ ਤੋਂ ਥੋਪੇ ਜਾ ਰਹੇ ਨੇ। ਲੈਂਡ ਪੂਲਿੰਗ ਵਰਗੇ ਲੋਕਾਂ ਦੇ ਲੰਮੇ ਸੰਘਰਸ਼ ਤੋਂ ਬਾਅਦ ਜਿਹੜਾ ਵਾ ਉਹ ਫੈਸਲਾ ਵਾਪਸ ਲਿਆ ਗਿਆ। ਹੁਣ ਜ਼ਿਆਦਾ ਗੱਲ ਪਿੰਚ ਇਹ ਹੋਈ ਆ ਵੀ ਜਦੋਂ ਹੜ੍ਹ ਸਾਡੇ ਇਲਾਕੇ 'ਤੇ ਆਏ ਨੇ, ਤਕਰੀਬਨ ਕੋਈ ਸੱਤ ਤੋਂ ਅੱਠ ਜਿਹੜੇ ਜ਼ਿਲ੍ਹੇ ਨੇ ਉਹ ਪਾਣੀ ਦੀ ਮਾਰ ਹੇਠ ਨੇ, ਤੇ ਉਹ ਤੋਂ ਪਹਿਲਾਂ ਇੱਕ ਅਮਨ ਅਰੋੜਾ ਜੀ ਦਾ ਬਿਆਨ ਆਇਆ ਸੀ ਵੀ ਅਸੀਂ ਜਿਹੜੀ ਸਰਕਾਰ ਆ ਉਹ ਮਾਲਵੇ ਖੇਤਰ 'ਚ ਬਣਾ ਲਾਂਗੇ। ਇਹਦਾ ਮਤਲਬ ਇਹ ਸੀ ਵੀ ਦੁਆਬਾ ਤੇ ਮਾ ਮਾਝੇ ਦੀ ਸਾਨੂੰ ਲੋੜ ਨਹੀਂ ਏਡੀ ਕੋਈ ਹੈਗੀ। ਤੇ ਜੇ ਅਸੀਂ ਫਿਰ ਵੀ ਉਹਨਾਂ ਦੀ ਗੱਲ ਨੂੰ ਨਾ ਸਮਝੀਏ, ਉਹਦੇ ਨਾਲ ਬਾਅਦ ਹੜ੍ਹਾਂ ਦੀ ਮਾਰ ਸਾਡੇ 'ਤੇ ਪੈ ਗਈ। ਤੇ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਸਰਕਾਰ ਕਹਿੰਦੀ ਸੀ, ਸਾਡੇ ਐਮ ਪੀ ਸੀ ਮਾਨ ਸਾਹਿਬ, ਉਹ ਕਹਿੰਦੇ ਸੀ ਵੀ ਜਿਹੜੇ ਡੈਮਾਂ ਦਾ ਜਿਹੜੇ ਪਾਣੀ ਆ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਵਾ, ਮੁਆਵਜ਼ੇ ਨਾਲੋਂ ਅੱਧੀ ਰਕਮ ਨਾਲ ਅਸੀਂ ਨਾਲੇ ਕਿਰਨਾਂ ਜਿਹੜੀਆਂ ਨੇ ਉਹ ਸਾਫ਼ ਕੀਤੀਆਂ ਜਾ ਸਕਦੀਆਂ ਨੇ ਤਾਂ ਜੋ ਹੜ੍ਹਾਂ ਤੋਂ ਬਚਿਆ ਜਾ ਸਕਦਾ। ਤੇ ਜਦ ਕਿ ਸੱਤਾ 'ਚ ਆਣ ਕੇ ਤੇ ਟੋਟਲ ਉਲਟ ਹੋਇਆ ਇਹਦੇ। ਮੁਆਵਜ਼ੇ ਦੀ ਰਕਮ ਜਿਹੜੀ ਆ ਉਹ ਜੇ ਹੁਣ ਐਰਕੀ ਲਾਈ ਵੀ ਨਹੀਂ ਗਈ, ਦੋ ਸੌ ਸੱਤਰ ਕਰੋੜ ਦੇ ਆਸ-ਪਾਸ ਮੇਰੇ ਖਿਆਲ ਬਜਟ ਪਾਸ ਹੋਇਆ ਸੀਗਾ ਸਫਾਈ ਦਾ, ਤੇ ਮੈਨੂੰ ਨਹੀਂ ਲੱਗਦਾ ਕਿਤੇ ਲੱਗਾ ਹੋਏਗਾ। ਜੇ ਲੱਗਾ ਹੁੰਦਾ ਸਾਡੇ ਹਲਕੇ ਕਿਰਨ ਵਾਲਾ ਜਿਹੜਾ ਕਲਾਨੌਰ ਦੇ ਨਾਲ ਪੈਂਦਾ, ਡੇਅਰੀ ਵਾਲ ਤੋਂ ਲੈ ਕੇ ਮਾਰ ਕਰਦਾ ਵਾ, ਉਹ ਸਾਰਾ ਹੀ ਜਿਹੜਾ ਪਾਣੀ ਆ ਉਹ ਮੀਂਹਾਂ ਦਾ ਉੱਥੇ ਪਹਿਲਾਂ ਇਕੱਠਾ ਹੋ ਗਿਆ ਸੀ। ਜੇ ਉਹ ਬਾਰਿਸ਼ਾਂ ਦਾ ਪਾਣੀ ਨਿਕਲ ਜਾਂਦਾ ਸਫਾਈ ਦੇ ਕਾਰਨ, ਤੇ ਮੈਨੂੰ ਲੱਗਦਾ ਪਿੱਛੋਂ ਜਿਹੜਾ ਹੜ੍ਹ ਪਏ ਸੀ ਉਹ ਕਿਰਨ ਨਾਲੇ ਨੇ ਪਾਣੀ ਜਿਹੜਾ ਵਾ ਉਹ ਗਾਂਹ ਲੈ ਜਾਣਾ ਸੀਗਾ। ਤੇ ਲੋਕਾਂ ਦੇ ਵਿੱਚ ਜਦੋਂ ਜਾਂਦੇ ਹਾਂ, ਉਹਨਾਂ ਦਾ ਦਰਦ ਵੇਖਦੇ ਹਾਂ, ਉਹਨਾਂ ਦੇ ਅੱਥਰੂ ਵੇਖਦੇ ਹਾਂ, ਘਰ ਟੁੱਟੇ ਵੇਖਦੇ ਹਾਂ, ਪੈਲੀਆਂ ਬਰਬਾਦ ਵੇਖਦੇ ਹਾਂ, ਤੇ ਮੈਨੂੰ ਸਾਡੇ ਕੋਲ ਇਹ ਗੱਲ ਜਿਹੜੀ ਆ ਉਹ ਝੱਲੀ ਨਹੀਂ ਗਈ। ਅਸੀਂ ਲੋਕਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਵਾਸਤੇ, ਲੋਕਾਂ ਨੂੰ ਹਲੂਣਾ ਦੇਣ ਵਾਸਤੇ ਜਿਹੜਾ ਇਹ ਫੈਸਲਾ ਲਿਆ ਵਾ। ਦੇਖੋ, ਸਰਕਾਰ ਜਿਹੜੀ ਆ ਉਹ ਆਮ ਲੋਕਾਂ ਨੇ ਲੈ ਕੇ ਆਂਦੀ ਆ, ਤੇ ਜਦੋਂ ਆਮ ਲੋਕਾਂ ਦੇ ਉੱਤੇ ਮੂੰਹ ਦੇ ਉੱਤੇ ਉਦੋਂ ਇਹ ਸੀ ਵੀ ਅਸੀਂ ਇਹ ਬਦਲਾਅ ਦੀ ਸਰਕਾਰ ਨੂੰ ਲੈ ਕੇ ਆਉਣਾ, ਤਾਂ ਸਰਕਾਰ ਆ ਗਈ। ਹੁਣ ਲੋਕਾਂ ਦੇ ਮੂੰਹ ਦੇ ਉੱਤੇ ਇਹ ਆ ਵੀ ਅਸੀਂ ਇਹ ਸਰਕਾਰ ਜਿਹੜੀ ਹੈ ਇਹਨੇ ਸਾਡੇ ਨਾਲ ਇਹ ਕੁਝ ਕੀਤਾ ਵਾ, ਧੱਕਾ ਕੀਤਾ ਵਾ, ਸਾਡੀਆਂ ਜ਼ਮੀਨਾਂ ਖੋਹਣ 'ਤੇ ਅੱਖ ਰੱਖੀ ਹੈ। ਇਹਨਾਂ ਹੁਣ ਪੰਚਾਇਤਾਂ ਦੇ ਲਾ ਲਓ ਵੀ ਪੰਚਾਇਤਾਂ ਦੇ ਨੋਟੀਫਿਕੇਸ਼ਨ ਜਾਰੀ ਕੀਤੇ ਨੇ ਵੀ ਪੰਚਾਇਤਾਂ ਦੀ ਪੈਲੀ ਜਿਹੜੀ ਸੇਲ ਕਰਨੀਆਂ ਨੇ, ਕਿਤੇ ਇਹਨਾਂ ਦੋ ਸੌ ਕੁਝ ਪੰਚਾਇਤਾਂ ਆਇਡੈਂਟੀਫਾਈ ਕੀਤੀਆਂ ਜਿਨ੍ਹਾਂ ਵਿੱਚੋਂ ਤੀਹ ਕਰੋੜ ਦੀ ਮੰਗ ਕੀਤੀ ਹੈ। ਤਾਂ ਲੋਕ ਇਸ ਚੀਜ਼ ਨੂੰ ਮੈਨੂੰ ਲੱਗਦਾ ਬਰਦਾਸ਼ਤ ਨਹੀਂ ਕਰਦੇ। ਇਹਦੇ ਵਿੱਚ ਨਿੱਜੀ ਕੋਈ ਨਹੀਂ ਹੈਗਾ। ਸਾਨੂੰ ਦੋ ਸਾਲ ਹੋ ਗਏ ਨੇ ਤਕਰੀਬਨ, ਦੋ ਸਵਾ ਦੋ ਸਾਲ ਚੇਅਰਮੈਨ ਬਣੇ ਨੂੰ, ਅਜੇ ਟਰਮ ਦੇ ਤਕਰੀਬਨ ਸਾਲ ਰਹਿੰਦਾ ਸੀ ਮੇਰਾ। ਤੇ ਜੇ ਨਿੱਜੀ ਫੈਸਲਾ ਹੁੰਦਾ, ਕੋਈ ਨਿੱਜੀ ਕਾਰਨ ਹੁੰਦਾ, ਮੈਂ ਕੁਰਸੀ 'ਤੇ ਬੈਠਾ ਰਹਿਣਾ, ਮੈਨੂੰ ਕੋਈ ਦਿੱਕਤ ਨਹੀਂ ਏਡੀ ਹੈਗੀ। ਪਠਾਨ ਮਾਜਰਾ ਜੀ ਨੇ ਜਿਹੜਾ ਬਿਆਨ ਦਿੱਤਾ ਵਾ, ਇਹ ਵੇਖੋ, ਇੱਕ ਤਾਂ ਸੀ ਐਮ ਸਾਹਿਬ ਦੀ ਰਿਸ਼ਤੇਦਾਰੀ ਉਹਨਾਂ ਦੇ ਨਾਲ, ਐਮ ਐਲ ਏ ਨੇ ਬੜੇ ਸਤਿਕਾਰਯੋਗ, ਉਹਨਾਂ ਨੇ ਜੇ ਕੋਈ ਗੱਲ ਕੀਤੀ ਹੈ ਤਾਂ ਮਤਲਬ ਕੋਈ ਵੱਡਾ ਕਾਰਨ ਹੋ ਸਕਦਾ ਵਿੱਚ ਉਹਦੇ। ਉਹਨਾਂ ਇਹ ਵੀ ਕਿਹਾ ਵਾ ਮਾਨ ਸਾਹਿਬ ਨੂੰ ਵੀ ਤੁਸੀਂ ਖੜ੍ਹੇ ਹੋ ਜਾਓ, ਐਮ ਐਲ ਏ ਜਿਹੜੇ ਨੇ ਉਹ ਤੁਹਾਡੇ ਨਾਲ ਖਲੋਣਗੇ, ਇਹਦਾ ਮਤਲਬ ਕੋਈ ਬੀ ਟੀਮ ਚੱਲਣ ਡਈ ਹੈ ਨਾਲ। ਵੇਖੋ, ਪਠਾਨ ਮਾਜਰਾ ਦੇ ਹਿਸਾਬ ਕਹਿਣ ਦੇ ਅਕੋਰਡਿੰਗ ਤਾਂ ਇਹੋ ਲੱਗਦਾ ਵੀ ਦਿੱਲੀ ਸਾਰਾ ਕੁਝ ਹੈਂਡਲ ਕਰਨ ਡਈ ਹੈ, ਪੰਜਾਬ ਦੇ ਹੱਥ ਕੁਝ ਨਹੀਂ ਹੈਗਾ। ਤਾਂ ਹੀ ਉਹਨਾਂ ਮਾਨ ਸਾਹਿਬ ਨੂੰ ਕਿਹਾ ਨਾ ਵੀ ਤੁਸੀਂ ਖੜ੍ਹੇ ਹੋ ਜਾਓ ਇੱਕ ਪਾਸੇ, ਅਸੀਂ ਤੁਹਾਡੇ ਨਾਲ ਆ। ਉਹਨਾਂ ਦੀ ਗੱਲ ਨੇ ਵੀ ਹਲੂਣਾ ਦਿੱਤਾ ਵਾ, ਭਾਈ ਰਘਵੀਰ ਸਿੰਘ ਦੀ ਗੱਲ ਨੇ ਵੀ ਹਲੂਣਾ ਦਿੱਤਾ ਵਾ ਸਾਨੂੰ। ਸਾਡੇ ਸਾਬਕਾ ਮੰਤਰੀ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਉਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਵੀ ਪਰ ਜਿਹੜਾ ਸੰਤ ਸਮਾਜ ਆ ਉਹ ਅਜਨਾਲੇ ਨੂੰ ਚੁੱਕ ਸਕਦਾ ਵਾ, ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈਗੀ। ਦੇਖੋ, ਜਦੋਂ ਇੱਦਾਂ ਦੇ ਵੱਡੇ ਲੀਡਰ, ਕੈਬਨਿਟ ਮੰਤਰੀ ਇਹੋ ਜਿਹੀਆਂ ਗੱਲਾਂ ਕਰਨ ਤੇ ਫਿਰ ਗੱਲ ਤੇ ਕਿਤੇ ਨਾ ਕਿਤੇ ਪਿੰਚ ਹੁੰਦੀ
ਤੁਹਾਡੇ ਕੋਲ ਕਿਹੜੇ ਕਿਹੜੇ ਅਹੁਦੇ ਸਨ? ਸਾਰੇ ਅਹੁਦਿਆਂ ਦਾ?
ਹੈ। ਚੇਅਰਮੈਨ ਮਾਰਕੀਟ ਕਮੇਟੀ ਸੀ ਤੇ ਜ਼ਿਲ੍ਹਾ ਪ੍ਰਧਾਨ ਸਪੋਰਟਸ ਵਿੰਗ ਸੀਗਾ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ, ਬਾਹਰ ਆ ਗਏ ਪਾਰਟੀ ਤੋਂ। ਕੋਈ ਪਲਾਨ ਨਹੀਂ ਹੈਗਾ, ਕੋਈ ਸਾਡਾ ਕਿਸੇ ਨਾਲ ਕੰਟੈਕਟ ਨਹੀਂ ਹੈਗਾ। ਅਸੀਂ ਬਿਲਕੁਲ ਸਾਇਲੈਂਟ ਹੋ ਕੇ ਆਪਣਾ ਕੰਮ ਕਰ ਰਹੇ ਹਾਂ ਤੇ ਲੋਕਾਂ ਦੇ ਵਾਸਤੇ ਦਿੱਤਾ, ਲੋਕਾਂ ਦੇ ਵਿੱਚ ਵਿਚਰਾਂਗੇ, ਉਹਨਾਂ ਦੇ ਨਾਲ ਸਾਥ ਦਿਆਂਗੇ। ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਕੁਰਸੀ ਲੋਕਾਂ ਦੇ ਖਾਤਰ ਸਾਨੂੰ ਮਿਲੀ ਆ, ਜਿਹੜੀ ਚੇਅਰ ਤੇ ਆਪਾਂ ਬੈਠੇ ਆ, ਜੇ ਉਹ ਚੇਅਰ ਤੇ ਬਹਿ ਕੇ ਅਸੀਂ ਕਿਸੇ ਦਾ ਕੋਈ ਸਵਾਰ ਨਹੀਂ ਸਕਦੇ ਤੇ ਮੈਨੂੰ ਲੱਗਦਾ ਉੱਥੇ ਬਹਿਣ ਦਾ ਐਡਾ ਕੋਈ ਫਾਇਦਾ ਨਹੀਂ। ਗਗਨ ਅਨਮੋਲ ਨੇ ਵੀ ਪਹਿਲਾਂ ਅਸਤੀਫਾ ਦਿੱਤਾ, ਉਹਨਾਂ ਵੀ ਕਿਹਾ ਦਿਲ ਸਾਡਾ ਬੜਾ ਭਾਰੀ ਆ, ਉਹ ਅਸਤੀਫਾ ਉਹਨਾਂ ਕੋਲ ਵਾਪਸ ਕਰਵਾਇਆ ਗਿਆ। ਚਲੋ ਅਮਨ ਅਰੋੜਾ ਜੀ ਨੇ ਘਰ ਜਾ ਕੇ, ਲੋਕ ਆਪ ਮੁਹਾਰੇ, ਜਦੋਂ ਪਾਰਟੀ ਆਈ ਸੀ ਲੋਕ ਆਪ ਮੁਹਾਰੇ ਹੋ ਗਏ ਸੀਗੇ, ਭੰਬੱਕੜ ਕਹਿੰਦੇ ਹੁੰਦੇ ਸੀ ਇਹਨਾਂ ਨੂੰ। ਉਹ ਭੰਬੱਕੜਾਂ ਦੀ ਅੱਜ ਕੱਲ੍ਹ ਬੜੀਆਂ ਵੀਡੀਓ ਨੇ, ਲੋਕਾਂ ਦੇ ਵਿੱਚ ਕਹਿ ਰਹੇ ਨੇ ਅਸੀਂ ਗਲਤੀ ਕਰ ਲਈ, ਅਸੀਂ ਸਰਕਾਰ ਲਿਆ ਕੇ, ਉਹ ਲੋਕ ਹੀ ਅੱਜ ਖਿਲਾਫ ਹੋ ਗਏ। ਵੇਖੋ, ਲੋਕਾਂ ਨੇ ਸਰਕਾਰ, ਲੋਕਤੰਤਰ, ਲੋਕਾਂ ਨੇ ਸਰਕਾਰ ਚੁਣਨੀ ਹੈ, ਉਹ ਲੋਕ ਅੱਜ ਖਿਲਾਫ ਹੋ ਗਏ ਤੇ ਮੈਨੂੰ ਲੱਗਦਾ ਡਾਵਾਂ ਡੋਲੀਏ ਕੰਮ। ਨਹੀਂ ਨਹੀਂ ਨਹੀਂ, ਵੇਖੋ, ਜੇ ਤਿਆਗ ਦੀ ਭਾਵਨਾ ਰੱਖੀ ਆਪਾਂ ਤੇ ਤਿਆਗ ਜਿਹੜਾ ਕਰਤਾ ਉਹ ਤੋਂ ਪਿੱਛੇ ਬੈਕਫੁੱਟ ਤੇ ਨਹੀਂ ਆਪਾਂ ਜਾਵਾਂਗੇ। ਜਿਸ ਤਰ੍ਹਾਂ ਲੋਕਾਂ ਕਰਕੇ ਇੱਥੋਂ।
ਕਿਉਂ ਨਾ? ਹੁਣ ਤੁਸੀਂ ਸੁਣਿਆ ਨੌਜਵਾਨ ਦੇ ਵੱਲੋਂ ਕਿਹਾ ਗਿਆ ਕਿ ਜੋ ਜੋ ਵਾਅਦੇ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ, ਸੱਤਾ ਦੇ ਵਿੱਚ ਆਉਣ ਤੋਂ ਬਾਅਦ ਉਹ ਵਾਅਦੇ ਪੂਰੇ ਨਹੀਂ ਹੋਏ, ਉਹ ਵਾਅਦੇ ਵਫਾ ਦੇ ਵਿੱਚ ਬਦਲਦੇ ਹੋਏ ਨਜ਼ਰ ਨਹੀਂ ਆ ਰਹੇ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਪਾਰਟੀ ਤੋਂ ਨਾਰਾਜ਼ ਹੋ ਕੇ ਅਸਤੀਫਾ ਦੇ ਦਿੱਤਾ। ਹੁਣ ਆਖਰ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਅਸਤੀਫੇ ਦਾ ਕਿੰਨਾ ਕੁ ਖਮ ਕਿਉਂ ਨਾ? ਹੁਣ ਤੁਸੀਂ ਸੁਣਿਆ ਨੌਜਵਾਨ ਦੇ ਵੱਲੋਂ ਕਿਹਾ ਗਿਆ ਕਿ ਜੋ ਜੋ ਵਾਅਦੇ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ, ਸੱਤਾ ਦੇ ਵਿੱਚ ਆਉਣ ਤੋਂ ਬਾਅਦ ਉਹ ਵਾਅਦੇ ਪੂਰੇ ਨਹੀਂ ਹੋਏ, ਉਹ ਵਾਅਦੇ ਵਫਾ ਦੇ ਵਿੱਚ ਬਦਲਦੇ ਹੋਏ ਨਜ਼ਰ ਨਹੀਂ ਆ ਰਹੇ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਪਾਰਟੀ ਤੋਂ ਨਾਰਾਜ਼ ਹੋ ਕੇ ਅਸਤੀਫਾ ਦੇ ਦਿੱਤਾ। ਹੁਣ ਆਖਰ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਅਸਤੀਫੇ ਦਾ ਕਿੰਨਾ ਕੁ ਖਮਿਆਜ਼ਾ ਭੁਗਤਣਾ ਪਵੇਗਾ, ਆਉਣ ਵਾਲੀਆਂ ਇਲੈਕਸ਼ਨਾਂ ਤੈਅ ਕਰਨਗੀਆਂ। ਕਿਉਂ ਨਾ? ਹੁਣ ਤੁਸੀਂ ਸੁਣਿਆ ਨੌਜਵਾਨ ਦੇ ਵੱਲੋਂ ਕਿਹਾ ਗਿਆ ਕਿ ਜੋ ਜੋ ਵਾਅਦੇ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ, ਸੱਤਾ ਦੇ ਵਿੱਚ ਆਉਣ ਤੋਂ ਬਾਅਦ ਉਹ ਵਾਅਦੇ ਪੂਰੇ ਨਹੀਂ ਹੋਏ, ਉਹ ਵਾਅਦੇ ਵਫਾ ਦੇ ਵਿੱਚ ਬਦਲਦੇ ਹੋਏ ਨਜ਼ਰ ਨਹੀਂ ਆ ਰਹੇ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਪਾਰਟੀ ਤੋਂ ਨਾਰਾਜ਼ ਹੋ ਕੇ ਅਸਤੀਫਾ ਦੇ ਦਿੱਤਾ। ਹੁਣ ਆਖਰ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ